ਤੁਹਾਡਾ ਪਹਿਲਾ ਪ੍ਰਸ਼ਨ ਹੈ, ਭਾਰਤ ਦਾ ਜਲਵਾਯੂ ਕੀ ਹੈ? ਪਹਿਲੀ ਆਪਸ਼ਨ ਮੌਨਸੂਨੀ, ਦੂਜੀ ਆਪਸ਼ਨ ਮੈਡੀਟੇਰੀਅਨ ਤੇ ਤੀਜੀ ਆਪਸ਼ਨ ਮਹਾਦੀਪੀ। ਤੁਹਾਡਾ ਸਹੀ ਉੱਤਰ ਹੈ ਮੌਨਸੂਨੀ। ਤੁਹਾਡਾ ਦੂਜਾ ਪ੍ਰਸ਼ਨ ਹੈ, ਮੌਨਸੂਨ ਸ਼ਬਦ ਕਿਸ ਭਾਸ਼ਾ ਤੋਂ ਲਿਆ ਗਿਆ ਹੈ? ਪਹਿਲੀ ਆਪਸ਼ਨ ਅਰਬੀ ਭਾਸ਼ਾ ਤੋਂ, ਦੂਜੀ ਆਪਸ਼ਨ ਸਪੈਨਿਸ਼ ਭਾਸ਼ਾ ਤੋਂ ਤੇ ਤੀਜੀ ਆਪਸ਼ਨ ਅੰਗਰੇਜ਼ੀ ਭਾਸ਼ਾ ਤੋਂ। ਤੁਹਾਡਾ ਸਹੀ ਉੱਤਰ ਹੈ ਅਰਬੀ ਭਾਸ਼ਾ ਤੋਂ। ਤੁਹਾਡਾ ਤੀਜਾ ਪ੍ਰਸ਼ਨ ਹੈ, ਇਹਨਾਂ ਵਿੱਚੋਂ ਕਿਹੜਾ ਮੌਸਮ ਦਾ ਹਿੱਸਾ ਨਹੀਂ ਹੈ? ਪਹਿਲੀ ਆਪਸ਼ਨ ਹਵਾ ਦੀ ਗਤੀ, ਦੂਜੀ ਆਪਸ਼ਨ ਤਾਪਮਾਨ ਤੇ ਤੀਜੀ ਆਪਸ਼ਨ ਲਹਿਰਾਂ। ਤੁਹਾਡਾ ਸਹੀ ਉੱਤਰ ਹੈ ਲਹਿਰਾਂ। ਤੁਹਾਡਾ ਚੌਥਾ ਪ੍ਰਸ਼ਨ ਹੈ, ਇਹਨਾਂ ਵਿੱਚੋਂ ਕਿਹੜੇ ਸੂਬੇ ਵਿੱਚ ਪੱਛਮੀ ਗੜਬੜੀ ਕਾਰਨ ਮੀਂਹ ਪੈਂਦਾ ਹੈ? ਪਹਿਲੀ ਆਪਸ਼ਨ ਕੇਰਲ, ਦੂਜੀ ਆਪਸ਼ਨ ਪੰਜਾਬ ਤੇ ਤੀਜੀ ਆਪਸ਼ਨ ਗੁਜਰਾਤ। ਤੁਹਾਡਾ ਸਹੀ ਉੱਤਰ ਹੈ ਪੰਜਾਬ। ਤੁਹਾਡਾ ਪੰਜਵਾਂ ਪ੍ਰਸ਼ਨ ਹੈ, ਦੱਖਣ ਪੱਛਮੀ ਮਾਨਸੂਨ ਇਹਨਾਂ ਵਿੱਚੋਂ ਕਿਸ ਸੂਬੇ ਵਿੱਚ ਪਹਿਲਾਂ ਪ੍ਰਵੇਸ਼ ਕਰਦਾ ਹੈ? ਪਹਿਲੀ ਆਪਸ਼ਨ ਤਾਮਿਲਨਾਡੂ, ਦੂਜੀ ਆਪਸ਼ਨ ਮਹਾਰਾਸ਼ਟਰ ਤੇ ਤੀਜੀ ਆਪਸ਼ਨ ਕੇਰਲ। ਤੁਹਾਡਾ ਸਹੀ ਉੱਤਰ ਹੈ ਕੇਰਲ। ਤੁਹਾਡਾ ਛੇਵਾਂ ਪ੍ਰਸ਼ਨ ਹੈ, ਦੱਖਣ ਪੱਛਮੀ ਮੌਨਸੂਨ ਸੀਜ਼ਨ ਦੌਰਾਨ ਹੇਠ ਲਿਖੀਆਂ ਥਾਵਾਂ ਵਿੱਚੋਂ ਕਿਸ 'ਤੇ ਸਭ ਤੋਂ ਘੱਟ ਮੀਂਹ ਪੈਂਦਾ ਹੈ? ਪਹਿਲੀ ਆਪਸ਼ਨ ਕੋਲਕਾਤਾ, ਦੂਜੀ ਆਪਸ਼ਨ ਚੇਨਈ ਤੇ ਤੀਜੀ ਆਪਸ਼ਨ ਦਿੱਲੀ। ਤੁਹਾਡਾ ਸਹੀ ਉੱਤਰ ਹੈ ਚੇਨਈ। ਤੁਹਾਡਾ ਸੱਤਵਾਂ ਪ੍ਰਸ਼ਨ ਹੈ, ਭਾਰਤ ਦੇ ਕਿੰਨੇ ਪ੍ਰਤੀਸ਼ਤ ਭੂਮੀ ਖੇਤਰ ਵਿੱਚ ਇੱਕ ਸਾਲ ਵਿੱਚ ਪਚੱਤਰ ਸੈਂਟੀਮੀਟਰ ਤੋਂ ਘੱਟ ਬਾਰਿਸ਼ ਹੁੰਦੀ ਹੈ? ਪਹਿਲੀ ਆਪਸ਼ਨ ਪੈਂਤੀ ਪ੍ਰਤੀਸ਼ਤ, ਦੂਜੀ ਆਪਸ਼ਨ ਚਾਲੀ ਪ੍ਰਤੀਸ਼ਤ ਤੇ ਤੀਜੀ ਆਪਸ਼ਨ ਪੰਜਾਹ ਪ੍ਰਤੀਸ਼ਤ। ਤੁਹਾਡਾ ਸਹੀ ਉੱਤਰ ਹੈ ਪੈਂਤੀ ਪ੍ਰਤੀਸ਼ਤ। ਤੁਹਾਡਾ ਅੱਠਵਾਂ ਪ੍ਰਸ਼ਨ ਹੈ, ਕਿਸੇ ਸਥਾਨ ਦੇ ਜਲਵਾਯੂ ਨੂੰ ਨਿਰਧਾਰਿਤ ਕਰਨ ਲਈ ਮੌਸਮ ਦੇ ਭਿੰਨਤਾਵਾਂ 'ਤੇ ਵਿਚਾਰ ਕਰਨ ਲਈ ਘੱਟੋ-ਘੱਟ ਕਿੰਨਾ ਸਮਾਂ ਲੱਗਦਾ ਹੈ? ਪਹਿਲੀ ਆਪਸ਼ਨ ਦਸ ਸਾਲ, ਦੂਜੀ ਆਪਸ਼ਨ ਤੀਹ ਸਾਲ ਤੇ ਤੀਜੀ ਆਪਸ਼ਨ ਪੰਜਾਹ ਸਾਲ।
ਤੁਹਾਡਾ ਸਹੀ ਉੱਤਰ ਹੈ ਤੀਹ ਸਾਲ। ਤੁਹਾਡਾ ਨੌਵਾਂ ਪ੍ਰਸ਼ਨ ਹੈ, ਭਾਰਤ ਦੇ ਕਿਸ ਸੂਬੇ ਵਿੱਚ ਸਭ ਤੋਂ ਵੱਧ ਮੀਂਹ ਪੈਂਦਾ ਹੈ? ਪਹਿਲੀ ਆਪਸ਼ਨ ਪੰਜਾਬ, ਦੂਜੀ ਆਪਸ਼ਨ ਕਰਨਾਟਕ ਤੇ ਤੀਜੀ ਆਪਸ਼ਨ ਮੇਘਾਲਿਆ। ਤੁਹਾਡਾ ਸਹੀ ਉੱਤਰ ਹੈ ਮੇਘਾਲਿਆ। ਤੁਹਾਡਾ ਅਖੀਰਲਾ ਪ੍ਰਸ਼ਨ, ਭਾਰਤ ਦੀ ਸਭ ਤੋਂ ਪੁਰਾਣੀ ਪਰਬਤ ਲੜੀ ਕਿਹੜੀ ਹੈ? ਪਹਿਲੀ ਆਪਸ਼ਨ ਹਿਮਾਲਿਆ, ਦੂਜੀ ਆਪਸ਼ਨ ਅਰਾਵਲੀ ਤੇ ਤੀਜੀ ਆਪਸ਼ਨ ਕੰਚਨਜੰਗਾ। ਤੁਸੀਂ ਇਸ ਪ੍ਰਸ਼ਨ ਦਾ ਉੱਤਰ ਕਮੈਂਟ ਬਾਕਸ ਵਿੱਚ ਦੱਸੋ। ਇਸੇ ਤਰ੍ਹਾਂ ਦੇ ਹੋਰ ਆਉਣ ਵਾਲੇ ਕੁਐਸਚਨ ਦੇਖਣ ਦੇ ਲਈ ਵੀਡੀਓ ਨੂੰ ਲਾਈਕ ਕਰ ਦਿਓ ਤੇ ਨਾਲੇ ਵੀਡੀਓ ਨੂੰ ਹਾਈਪ ਵੀ ਕਰ ਦੇਣਾ। ਜਿਨ੍ਹਾਂ ਨੇ ਵੀਡੀਓ ਨੂੰ ਐਂਡ ਤੱਕ ਦੇਖਿਆ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਥੱਲੇ ਦਿਸ ਰਹੀਆਂ ਹੋਰ ਵੀਡੀਓ ਨੂੰ ਤੁਸੀਂ ਕਲਿੱਕ ਕਰਕੇ ਦੇਖ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।